ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦੇਵ ਗਰੀਨਲੈਂਡ ਨਰਸਰੀ ਜਾਲਾਲਾਬਾਦ ਪੇਜ ਦੇ ਨਾਲ ਜੁੜੇ ਹੋਏ ਹੋ ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਸੀਜ਼ਨ ਜਿਹੜਾ ਬੂਟਿਆਂ ਦਾ ਸ਼ੁਰੂ ਹੋ ਚੁੱਕਿਆ ਹੈ ਤੇ ਤੁਹਾਨੂੰ ਦਿਖਾਉਂਦੇ ਆਂ ਵੀ ਕਿੱਦਾਂ ਆਲੂ ਬੁਖਾਰੇ ਤੇ, ਆੜੂ ਤੇ, ਨਾਸ਼ਪਾਤੀ ਤੇ, ਨਿੰਬੂਆਂ ਤੇ, ਅਮਰੂਦਾਂ ਤੇ ਕਿੱਦਾਂ ਦਾ ਫਰੂਟ ਆਉਣ ਲੱਗ ਗਿਆ ਤੇ ਹੁਣ ਇਹਨਾਂ ਦਾ ਟਾਈਮ ਚੱਲ ਰਿਹਾ। ਆ ਜਾ ਵੀ ਛੋਟੇ ਨੇੜੇ। ਇਹ ਆਲੂ ਬੁਖਾਰੇ ਦੀ ਫਰੂਟਿੰਗ ਹੋ ਰਹੀ ਹੈ, ਦੇਖੋ ਲਗਭਗ ਤਿੰਨ ਚਾਰ ਫੁੱਟ ਦਾ ਬੂਟਾ ਹੈ ਤੇ ਇਹਦੀ ਜਿਹੜੀ ਫਰੂਟਿੰਗ ਹੈ ਕਿੰਨੀ ਜ਼ਬਰਦਸਤ ਹੈ। ਇਧਰੋਂ ਦਿਖਾ, ਆਹ ਦੇਖੋ। ਔਰ ਹੁਣ ਇਹਦਾ ਟਾਈਮ ਹੈ ਕਿਉਂਕਿ ਫਰਵਰੀ, ਮਾਰਚ, ਅਪ੍ਰੈਲ ਤੱਕ ਇਹਨਾਂ ਨੇ ਪੂਰੀ ਜੜ ਬਣਾ ਜਾਣੀ ਹੈ। ਵੱਡੇ ਬੈਗ ਆ ਥੱਲੇ ਤੇ ਉਨੀ ਦੇਰ ਨੂੰ ਇਸ ਇਹਦਾ ਫਰੂਟ ਸੈੱਟ ਹੋ ਜਾਊਗਾ ਪੂਰਾ। ਤੇ ਹੁਣ ਟਾਈਮ ਹੈ ਬੂਟੇ ਲਾਉਣ ਦਾ। ਆਹ ਦੇਖੋ ਆੜੂ ਦੀ ਫਰੂਟਿੰਗ ਕਿੰਨੀ ਜ਼ਬਰਦਸਤ ਹੋ ਰਹੀ ਹੈ ਔਰ ਬੂਟੇ ਹਾਲੇ ਥੈਲੀਆਂ ਦੇ ਵਿੱਚ ਹੀ ਪਏ ਆ ਸਾਡੇ। ਬੜਾ ਜ਼ਬਰਦਸਤ ਫਰੂਟ ਆ ਰਿਹਾ। ਨਿੰਬੂ ਤਾਂ ਬੇਕਮਾਲ ਹੈ ਜੀ, ਬਾ ਬਾ ਕਮਾਲ ਹੈ ਜੀ। ਦੇਖੋ ਇੱਧਰ ਦਿਖਾ ਵਿੱਚੋਂ ਇੰਨਾ ਜ਼ਿਆਦਾ ਫਰੂਟ, ਮੈਂ ਕਹਿੰਦਾ ਵੀ ਪੂਰਾ ਬੂਟਾ ਐਂ ਭਰਿਆ ਪਿਆ ਸਾਰਾ ਫਰੂਟ ਦੇ ਨਾਲ ਔਰ ਹਾਲੇ ਗਮਲੇ ਦੇ ਵਿੱਚ ਹੈ। ਇੱਧਰੋਂ ਦਿਖਾ, ਉਹ ਥੱਲੋਂ ਦਿਖਾ, ਐ ਰੋਕ ਕੇ। ਆ ਦੇਖੋ ਇੰਨੀ ਜ਼ਿਆਦਾ ਜ਼ਬਰਦਸਤ ਫਰੂਟਿੰਗ ਹੈ ਔਰ ਇਹ ਨਿੰਬੂਆਂ ਦੇ ਨਾਲ ਭਰਿਆ ਜਾਣਾ ਹੈ। ਇਹ ਸਾਡੇ ਕੋਲ ਜਿਹੜੀ ਕੁਆਲਿਟੀ ਰਹੂਗੀ। ਅਮਰੂਦ ਦਿਖਾਉਣੇ ਆ ਤੁਹਾਨੂੰ ਹੁਣ, ਇੱਥੇ ਕਰ ਦੇ। ਆਹ ਦੇਖੋ ਅਮਰੂਦਾਂ ਦੇ ਬੂਟੇ ਬੜੇ ਜ਼ਿਆਦਾ ਫਰੂਟ ਦੇ ਨਾਲ। ਆ ਵੇਖੋ ਇੰਨਾ ਜ਼ਿਆਦਾ ਫਰੂਟ ਹਾਲੇ ਬੈਗ ਦੇ ਵਿੱਚ ਹੈ, ਪਰ ਬੈਗ ਵੱਡੇ ਹੈ। ਬਹੁਤ ਜ਼ਿਆਦਾ ਫਰੂਟਿੰਗ ਅਮਰੂਦਾਂ ਤੇ ਵੀ ਹੈਗੀ ਹੈ, ਪੂਰੇ ਬੂਟੇ ਭਰੇ ਪਏ ਆ। ਤੇ ਇਦੋਂ ਅੱਗੇ ਤੁਹਾਨੂੰ ਦਿਖਾਉਣੇ ਆ ਚੀਕੂ ਤੇ। ਆਹ ਵੀ ਛੋਟੇ ਚੀਕੂ ਵੀ ਭਰਿਆ ਪਿਆ, ਚੀਕੂਆਂ ਦੇ ਨਾਲ ਚੀਕੂਆਂ ਦੇ ਬੂਟੇ ਵੀ ਭਰੇ ਪਏ ਆ। ਆਹ ਦੇਖੋ ਚੀਕੂ ਦਾ ਸਾਈਜ਼ ਦੇਖੋ ਤੁਸੀਂ ਬਣਦਾ ਆ ਰਿਹਾ, ਉੱਪਰ ਛੋਟਾ ਸਾਈਜ਼ ਵੀ ਲੱਗਦਾ ਆ ਰਿਹਾ, ਇੱਧਰ ਉਦੋਂ ਛੋਟਾ ਬਣ ਰਿਹਾ। ਤੇ ਇਹ ਵੀ ਹਾਲੇ ਬੈਗਾਂ ਦੇ ਵਿੱਚ ਪਏ ਨੇ। ਤੇ ਆਹ ਦੇਖ ਸਕਦੇ ਹੋ ਚੀਕੂ ਤੁਸੀਂ, ਆਹ ਲਓ ਇੰਨਾ ਜ਼ਿਆਦਾ ਫਰੂਟ ਹੈ। ਇੱਧਰ ਆਪਣੇ ਕੋਲੇ ਫੋਕਸਟਲ ਪਾਮ ਦੇ ਬੂਟੇ ਦੇਖੋ, ਲਗਭਗ ਵੀਹ ਤੋਂ ਪੱਚੀ ਫੁੱਟ ਦੀ ਹਾਈਟ ਦੇ ਵਿੱਚ ਜਿਹੜੇ ਬੂਟੇ ਅਵੇਲੇਬਲ ਹੈ। ਤੇ ਮੈਂ ਤੁਹਾਨੂੰ ਨੇੜੋਂ ਦਿਖਾਉਣਾ ਇਹਦਾ ਮੁੱਢ ਕਿੰਨਾ ਵੱਡਾ ਬਣਿਆ ਹੋਇਆ ਹੈ। ਆਹ ਦੇਖੋ ਇੰਨੇ ਜ਼ਿਆਦਾ ਵੱਡੇ ਥੱਲੇ ਰਿੰਗ ਬਣੇ ਹੋਏ ਆ ਤੇ ਪੂਰਾ ਜਿਹੜਾ ਇਹਦਾ ਫੋਕਸਟਲ ਦਾ ਇੱਧਰ ਬੋਟਲ ਪਿਆ ਜੀ ਸਾਰਾ। ਤੇ ਇਹਨਾਂ ਦੀ ਜਿਹੜੀ ਹਾਈਟ ਹੈ ਉਹ ਵੀਹ ਫੁੱਟ ਪਲੱਸ ਹੈ ਤਕਰੀਬਨ। ਆਹ ਲਓ ਇੰਨੇ ਵੱਡੇ ਮੋਟੇ ਮੋਟੇ ਇਹਨਾਂ ਦੇ ਥੱਲੇ ਰਿੰਗ ਬਣੇ ਹੋਏ ਆ। ਤੇ ਇਹ ਵੀ ਛੇ ਸੌ ਤੋਂ ਲੈ ਕੇ ਆਪਣੇ ਕੋਲ ਅੱਗੇ ਪੈਂਤੀ ਸੌ ਚਾਰ ਹਜ਼ਾਰ ਤੱਕ ਅਵੇਲੇਬਲ ਹੁੰਦਾ ਜਿਹੜਾ ਫੁੱਲ ਸਾਈਜ਼ ਹੈ। ਤੇ ਆਓ ਤੁਹਾਨੂੰ ਅੱਗੇ ਦਿਖਾਉਣੇ ਆਪਾਂ ਕੋਈ ਸਜਾਵਟੀ ਦੀ ਮਾਲ ਦੀ ਵੀ ਗੱਲ ਕਰਾਂਗੇ ਆਪਾਂ, ਜੁੜੇ ਰਹੋ ਤੁਸੀਂ ਕਿਉਂਕਿ ਵੀਡੀਓ ਪਾਉਣ ਦਾ ਟਾਈਮ ਨਹੀਂ ਹੁੰਦਾ। ਤੇ ਸੰਤਰੇ ਦੀ ਫਰੂਟਿੰਗ ਤੁਸੀਂ ਦੇਖ ਸਕਦੇ ਹੋ, ਇੰਨਾ ਜ਼ਿਆਦਾ ਜ਼ਬਰਦਸਤ ਇਹਨੂੰ ਵੀ ਫਰੂਟ ਆਉਣਾ ਸ਼ੁਰੂ ਹੋ ਗਿਆ। ਔਰ ਇਹ ਸੰਤਰਾ ਜਿਹੜਾ ਇੱਥੇ ਕਾਮਯਾਬ ਆ, ਸਾਰੀ ਫਰੂਟਿੰਗ ਹੋ ਰਹੀ ਆ, ਦਾਣੇ ਬਣ ਰਹੇ ਆ ਸਾਰੇ, ਇਹ ਸਾਰਾ ਫਰੂਟ ਹੀ ਲੱਗ ਰਿਹਾ ਇਹਨੂੰ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਹੁਣ ਜਿਹੜਾ ਆਪਣੇ ਕੋਲ ਥੋੜਾ ਸਜਾਵਟੀ ਹੁੰਦਾ ਉਹ ਵੀ ਦਿਖਾਉਣੇ ਆ। ਇਸ ਪਾਸੇ ਚੱਲ ਆ, ਜਿਵੇਂ ਐਰੋਕੇਰੀਆ ਦਾ ਪਲਾਂਟ ਆ, ਦੇਖੋ ਇਹ ਵੱਡੇ ਪਲਾਂਟ ਵੀ ਆਪਣੇ ਕੋਲ ਅਵੇਲੇਬਲ ਹੈਗੇ ਆ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ, ਇਧਰ ਫੜ ਸੇ ਇਹਨੂੰ, ਆ ਵੇਖੋ ਉਧਰੋਂ ਆ, ਆਹ ਚੀਜ਼ਾਂ ਵੀ ਆਪਣੇ ਕੋਲ ਅਵੇਲੇਬਲ ਹੈਗੀਆਂ। ਕਾਫੀ ਸਾਰੇ ਪਲਾਂਟ ਆਪਣੇ ਕੋਲ ਅਵੇਲੇਬਲ ਹੈਗੇ ਆ। ਆ ਲਓ, ਮਤਲਬ ਕਿ ਕੋਈ ਕਮੀ ਨਹੀਂ ਇਸ ਕੁਆਲਿਟੀ ਦੀ ਆਪਣੇ ਕੋਲੇ। ਹਾਲੇ ਜਿਹੜਾ ਹੋਰ ਵੀ ਆਪਣਾ ਅੱਗੇ ਵੀ ਮਾਲ ਆ ਰਿਹਾ ਤੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਅਮਰੂਦ ਆਇਆ ਤੇ ਦਿਖਾਉਣੇ ਨਵੀਂ ਜਿਹੜਾ ਆਪਣਾ ਐਨ ਅਠੱਤਰ ਕੁਆਲਿਟੀ ਆਈ ਹੈ। ਆਹ ਦੇਖੋ ਅਮਰੂਦ ਦਾ ਬੂਟਾ ਲਗਭਗ ਛੇ ਫੁੱਟ ਹਾਈਟ 'ਚ ਹੈ। ਅੰਬ ਪਏ ਆ ਵੱਡੇ, ਅੰਬਾਂ ਨੂੰ ਵੀ ਫਰੂਟਿੰਗ ਜਾਰੀ ਹੈ। ਅੱਗੇ ਆ ਜਾਓ, ਅਮਰੂਦ ਦੇ ਬੂਟੇ ਆਪਣੇ ਕੋਲੇ ਪਹਿਲੇ ਸਾਲ ਹੀ ਫਰੂਟਿੰਗ ਸ਼ੁਰੂ। ਥੋੜਾ ਜਿਹਾ ਡਰੈਕੋ ਡਰਾਸ ਨੂੰ ਦਿਖਾ ਦੇ। ਆ ਦੇਖੋ, ਮਤਲਬ ਗੁੜ ਹੋਣਾ ਚਾਹੀਦਾ, ਮੱਖੀਆਂ ਆਪੇ ਆ ਜਾਂਦੀਆਂ। ਕਹਿਣ ਦਾ ਭਾਵ ਵੀ ਤੁਹਾਡੇ ਕੋਲ ਵੈਰਾਈਟੀ ਹੋਣੀ ਚਾਹੀਦੀ ਹੈ। ਕਾਫੀ ਮਹਿੰਗੇ ਪਲਾਂਟ ਹੁੰਦੇ ਆ ਡਰੈਕੋ ਡਰਾਸ ਇਹਨਾਂ ਦੇ। ਇਹ ਆਪਣੇ ਕੋਲ ਬੈਂਬੂ ਪਿਆ ਜੀ, ਟੇਬਲ ਬੈਂਬੂ, ਇਹ ਵੀ ਲੇਟੈਸਟ ਆਇਆ। ਗਮਲੇ 'ਚ ਬਹੁਤ ਜ਼ਿਆਦਾ ਵੈਰਾਈਟੀ ਆਪਣੇ ਕੋਲੇ। ਆ ਸਾਰਾ ਗਮਲਾ ਹੀ ਪਿਆ। ਇਹ ਤੁਸੀਂ ਪਲਾਸਟਿਕ ਦਾ ਲੈ ਸਕਦੇ ਹੋ ਜਾਂ ਇਦਾਂ ਦੇ ਇਹ ਚੂਨਾ ਮਿਕਸ ਸੀਮੈਂਟਡ ਗਮਲੇ ਹੈਗਾ। ਇਹਦੇ 'ਚ ਬੜੀ ਜ਼ਿਆਦਾ ਵੈਰਾਈਟੀ ਆਪਣੇ ਕੋਲ, ਬਹੁਤ ਜ਼ਿਆਦਾ। ਪਿੱਛੇ ਸਾਰਾ ਪਿਆ ਟੋਟਲੀ। ਉਧਰ ਦਿਖਾ, ਆ ਦੇਖੋ ਅੱਗੇ ਤੱਕ ਦਿਖਾ ਦੇ, ਉਹ ਅੱਗੇ ਤੱਕ ਸਾਰਾ ਗਮਲਾ ਹੀ ਹੈ। ਡਿਜ਼ਾਈਨ ਇੱਕ ਤੋਂ ਇੱਕ ਤੁਹਾਨੂੰ ਸਾਡੇ ਕੋਲ ਮਿਲਣਗੇ। ਗਮਲਾ ਸਟੈਂਡ ਵੀ ਆਪਣੇ ਕੋਲ ਹੁੰਦੇ ਆ, ਉਹ ਵੀ ਮਿਲ ਸਕਦੇ ਆ। ਤੇ ਆ ਜਾ ਉਰੇ ਆ ਜਾ, ਬਸ ਰੋਕ ਲੈ ਚੁੱਕਦੀ ਦਾ। ਵਾਈਟ ਜਾਮਣ ਦੇ ਪੌਦੇ ਆ, ਇਹਨੂੰ ਵਾਈਟ ਰੰਗ ਦੀ ਜਾਮਣ ਲੱਗਦੀ ਹੈ। ਠੀਕ ਹੈ ਜੀ। ਬਲਕਿ ਕੱਲਾ ਫਰੂਟ ਦਾ ਨਹੀਂ, ਆਪਣੇ ਕੋਲ ਸਜਾਵਟੀ ਪਲਾਂਟ ਵੀ ਹੁੰਦੇ ਆ। ਵੇਖੋ ਸਾਈਪ੍ਰੈਕਸ, ਸੇਬ ਦੇ ਬੂਟੇ ਛੋਟੇ ਵਾਲੇ, ਲਗਭਗ ਤੀਜੇ ਸਾਲ ਚ ਬੂਟਾ ਹੈ ਤੇ ਇਹ ਵੀ ਆਪਣੇ ਕੋਲ ਅਵੇਲੇਬਲ ਹੈ। ਇੱਧਰ ਅੰਬ ਦੇ ਵਿੱਚ ਬਹੁਤ ਸਾਰੀਆਂ ਕੁਆਲਿਟੀਆਂ ਆਪਣੇ ਕੋਲ ਪਈਆਂ। ਇਹ ਅੰਬ ਦੀਆਂ ਸਾਰੀਆਂ ਕੁਆਲਿਟੀਆਂ, ਇਹਦੇ ਚ ਸਾਰੀਆਂ ਨਵੀਆਂ ਨਵੀਆਂ ਵੈਰਾਈਟੀਆਂ ਇਹਦੇ ਚ ਹੈਗੀਆਂ। ਇਹ ਸੰਤਰੇ ਦੇ ਪਲਾਂਟ ਆ ਗਏ ਜੀ ਅੱਗੇ, ਚੀਕੂ ਦੇ ਪਲਾਂਟ ਆ ਗਏ, ਪਿੱਛੇ ਅਮਰੂਦ ਪਿਆ ਜੀ, ਇੱਧਰ ਅਨਾਰ ਆ ਗਿਆ। ਆ ਦੇਖੋ ਅਨਾਰ ਹੈ ਜੀ ਆਪਣੇ ਕੋਲੇ। ਇਹ ਲੰਬੇ ਵਾਲਾ ਚੀਕੂ ਹੈ, ਇਹਨੂੰ ਕਰੇਲੇ ਵਾਂਗੂ ਆ ਵੇਖੋ ਚੀਕੂ ਲੱਗਦਾ। ਇਹ ਲੱਗਣਾ ਸ਼ੁਰੂ ਹੋ ਗਿਆ ਤੇ ਇਹ ਲੰਬੇ ਹੋ ਜਾਂਦੇ ਪੂਰੇ ਚੀਕੂ ਦੇ ਜਿਹੜੇ। ਆ ਦੇਖੋ ਫਰੂਟ, ਆ ਦੇਖੋ ਐਦਾਂ ਹੋ ਜਾਣਗੇ। ਤੇ ਡਰੈਗਨ ਫਰੂਟ ਦੀ ਆਪਣੇ ਕੋਲ ਆ ਪਲਾਂਟ ਹੈਗੇ ਆ, ਇੱਥੋਂ ਕਰਕੇ ਵਿਖਾ ਦੇ।
ਇੱਧਰ ਫੋਨਿਕਸ ਪਾਮ ਆ ਗਿਆ, ਨਾਲ ਦੇ ਨਾਲ ਸਜਾਵਟੀ ਵੈਰਾਈਟੀਆਂ ਮੈਂ ਤੁਹਾਨੂੰ ਦਿਖਾਵਾਂਗੇ। ਤੇ ਕਿੰਨੂ ਦੇ ਪਲਾਂਟ ਆ ਗਏ ਜੀ ਪਿੱਛੇ। ਨਰਸਰੀ ਤਾਂ ਬਹੁਤ ਲੰਬੀ, ਆਪਾਂ ਨੂੰ ਟਾਈਮ ਲੱਗੂਗਾ। ਉਧਰ ਸਾਹਮਣੇ ਬੱਬੂ ਗੋਸ਼ਾ ਪਿਆ ਹੈ ਤੇ ਬੋਗਨਵੇਲ ਤਿਆਰ ਹੋ ਰਹੀ ਹੈ, ਮਿਕਸ ਫਰੂਟ ਪਿਆ ਜੀ, ਵੈਰੀਗੇਟਡ ਮਾਲਟਾ ਪਿਆ ਤੇ ਉਹ ਦਿਖਾ ਕੇ ਵੈਰੀਗੇਟਡ ਮਾਲਟਾ। ਬਲਕਿ ਵੈਰਾਈਟੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਉਹਦਾ ਦਾ ਪਲਾਂਟ ਨਹੀਂ ਜਿਹੜਾ ਆਪਣੇ ਕੋਲੇ ਨਾ ਹੋਵੇ। ਇੱਧਰ ਰੈੱਡ ਮਾਲਟਾ ਆ ਗਿਆ ਜੀ, ਛੋਟੀ ਇਲਾਚੀ ਦੇ ਪੌਦੇ ਪਏ ਆ ਜੀ, ਛੋਟੀ ਇਲਾਚੀ ਦੇ, ਸਟਾਰ ਫਰੂਟ ਪਿਆ ਹੈ ਜੀ, ਰੈੱਡ ਮਚੀਰਾ ਪਿਆ ਜੀ, ਫੈਕਸ ਦੇ ਪਲਾਂਟ ਪਏ ਆ। ਇੱਧਰ ਫਿਰ ਅਮਰੂਦ ਆ ਗਿਆ ਜੀ। ਇਹ ਬੂਟਾ ਇਹ ਕਟਹਲ ਆ ਜੀ, ਕਟਹਲ। ਤੁਸੀਂ ਗ੍ਰੀਨ ਕਟਹਲ ਸੁਣੀ ਹੋਣੀ ਆ, ਇਹ ਰੈੱਡ ਕਟਹਲ ਦੇ ਬੂਟੇ ਆਪਣੇ ਕੋਲ ਹੈਗੇ ਆ। ਇਹ ਵੀ ਪਲਾਂਟ ਅਵੇਲੇਬਲ ਹੁੰਦੇ ਆ ਆਪਣੇ ਕੋਲ। ਜਾਮਣ ਦੀ ਬਹੁਤ ਜ਼ਿਆਦਾ ਬਿਹਤਰੀਨ ਵੈਰਾਈਟੀ ਹੈ। ਛੋਟੂ ਜਾਮਣ ਦਿਖਾ, ਫਰੂਟ ਜਾਮਣ ਨੂੰ ਹੁਣੇ ਹੀ ਆਣਾ ਸ਼ੁਰੂ ਫਰਵਰੀ 'ਚ, ਜਾਂ ਦਿਖਾ ਕੇ ਆ। ਹਾਲੇ ਕਾਫੀ ਸਾਰੇ ਪਲਾਂਟ ਆਪਣੇ ਕੋਲੋਂ ਸੇਲ ਵੀ ਹੋ ਚੁੱਕੇ ਆ ਤੇ ਫਰੂਟ ਜਾਮਣ ਨੂੰ ਅਰਲੀ ਵੈਰਾਈਟੀ ਹੈ, ਇਹਨੂੰ ਹੁਣੇ ਆਉਣਾ ਸ਼ੁਰੂ ਹੋ ਗਿਆ। ਉਧਰ ਨਾਸ਼ਪਾਤੀ ਦਿਖਾ ਦੇ ਪਰੇ, ਉਹਦਾ ਵੀ ਫੁਟਾਰਾ ਚਾਲੂ ਹੈ ਨਾਸ਼ਪਾਤੀ ਦਾ ਵੀ, ਸਾਰੀ ਐਂ ਕਰਕੇ ਦਿਖਾ ਦੇ। ਤੇ ਆ ਜਾਓ ਅੱਗੇ, ਗੱਲ ਕਰਾਂਗੇ ਆਪਾਂ ਨਿੰਬੂ ਦੀ। ਨਿੰਬੂ ਦੇ ਵਿੱਚ ਅਕਸਰ ਲੋਕਾਂ ਦਾ ਉਲਾਂਭਾ ਰਹਿੰਦਾ ਹੈ ਕਿ ਸਰਦੀ 'ਚ ਲੱਗਦਾ ਨਿੰਬੂ, ਪਰ ਆਪਣੇ ਕੋਲ ਗਰਮੀ ਸਰਦੀ। ਪਹਿਲਾਂ ਮੈਂ ਨਿੰਬੂ ਦਾ ਪਲਾਂਟ ਦਿਖਾ ਦਿਓ। ਆ ਵੇਖੋ ਨਿੱਕੇ ਨਿੱਕੇ ਪਲਾਂਟ ਨੂੰ ਨਾ ਮੈਂ ਬਾਹਰ ਹੀ ਕੱਢਦਾ। ਮਤਲਬ ਕਿ ਨਿੰਬੂ ਜਿਹੜਾ ਗਰਮੀ 'ਚ ਹੁਣ ਆਉਣਾ ਹੈ, ਉਹਦਾ ਫਲਾਵਰ ਇੰਨਾ ਜ਼ਬਰਦਸਤ ਆ ਗਿਆ ਵੀ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਹਲੇ ਪੱਤਾ ਇੱਕ ਨਹੀਂ ਆਇਆ ਤੇ ਪਹਿਲਾਂ ਹੀ ਜਿਹੜੇ ਉਹ ਭਰੇ ਆਉਂਦੇ ਆ ਫਰੂਟ ਨਾਲ। ਇਹ ਕੁਆਲਿਟੀ ਆਪਣੇ ਕੋਲੇ। ਅੰਬ ਆ ਗਏ ਜਿਸ ਤਰ੍ਹਾਂ ਅੰਬ ਦੇ ਪਲਾਂਟ ਪਏ ਆ। ਇਹ ਫੋਕਸਟਲ ਪਾਮ ਆਪਣੇ ਕੋਲੇ, ਜਿਹੜੀਆਂ ਸ਼ਾਖਾਵਾਂ ਥੱਲੋਂ ਇਹ ਪੁਰਾਣੀਆਂ ਜਿਹੜੀਆਂ ਇਹ ਕੱਟਦੇ ਆ ਕਿ ਉੱਪਰ ਦੇਖੋ ਪੂਰੀ ਗ੍ਰੀਨਰੀ ਹੈ, ਇਹਨੂੰ ਪੂਰਾ ਫੁੱਲ ਸਾਈਜ਼ ਹੈ ਫੋਕਸਟਲ ਪਾਮ ਦੇ ਵਿੱਚ, ਤੇ ਇਹ ਵੀ ਆਪਣੇ ਕੋਲ ਅਵੇਲੇਬਲ ਹੁੰਦਾ। ਇੱਧਰ ਸੇਬ ਦੇ ਪਲਾਂਟ ਪਏ ਆ, ਫੁਟਾਰਾ ਸ਼ੁਰੂ ਹੋ ਗਿਆ ਇਹਨਾਂ ਨੂੰ। ਆਹ ਦੇਖੋ, ਆ ਜਾ ਮਿੱਤਰ ਅੱਗੇ। ਇਹ ਸੇਬ ਦੇ ਪਲਾਂਟ ਪਏ ਆ, ਆਲੂ ਬੁਖਾਰਾ ਪਿਆ, ਆਲੂ ਬੁਖਾਰੇ ਨੂੰ ਫੁਟਾਰ ਸ਼ੁਰੂ ਹੋ ਗਈ ਹੈ। ਤੇ ਲੂਚੇ ਦੇ ਪਲਾਂਟ ਵੀ ਤੁਹਾਨੂੰ ਦਿਖਾਉਣੇ ਆ। ਲੂਚੇ ਦੇ ਪਲਾਂਟ ਵੀ ਆਪਣੇ ਕੋਲ ਅਵੇਲੇਬਲ ਹੈਗੇ ਆ। ਆੜੂ ਦਾ ਆ ਪਲਾਂਟ ਦੇਖੋ ਕਿੰਨਾ ਵੱਡਾ ਵੱਡਾ ਪਿਆ। ਤੇ ਛੋਟੂ ਆ ਜਾ ਅੱਗੇ।
ਤੁਹਾਨੂੰ ਦਿਖਾਉਣੇ ਆਲੂ ਬੁਖਾਰੇ ਦੀ ਪਲਾ ਜਿਹੜੇ ਪਲਾਂਟ ਨੂੰ ਕਿੰਨਾ ਫਰੂਟ ਹੈ। ਇੱਥੇ ਦਿਖਾਈ ਮਾੜਾ ਜਿਹਾ, ਪਰਲੀ ਲਾਈਨ 'ਚ ਸਹੀ ਆਊਗਾ।
ਉਧਰ।
ਹਾਂ, ਪਰਲੀ ਲਾਈਨ 'ਚ ਨਾਲ ਦਿਖਾ। ਹਾਂ, ਇੱਥੋਂ ਦਿਖਾ ਹੁਣ ਕਿੰਨੀ ਜ਼ਬਰਦਸਤ ਫਰੂਟਿੰਗ ਹੈ। ਮੈਂ ਕਹਿੰਦਾ ਵੀ ਐਦਾਂ ਭਰੇ ਪਏ ਜਿਵੇਂ ਮਖਿਆਲ ਲੱਗਿਆ ਹੁੰਦਾ। ਤੇ ਤੁਹਾਨੂੰ ਆੜੂ ਦੇ ਫਲਾਵਰ ਦਿਖਾਉਣੇ ਅੱਗੇ। ਚੱਲੀ ਛੋਟੂ ਪਿੱਛੇ ਆੜੂ ਦੇ ਦਿਖਾਈ।
ਦਿਖਾਉਣੇ।
ਆਹ ਦੇਖੋ, ਆਹ ਆੜੂ ਨੂੰ ਫਲਾਵਰ ਆ ਰਿਹਾ, ਕਿੱਡਾ ਸੋਹਣਾ ਫਲਾਵਰ ਇਹਨੂੰ ਆਉਂਦਾ। ਤੇ ਆਲੂ ਬੁਖਾਰਾ ਤੁਹਾਨੂੰ ਦਿਖਾਉਂਦੇ ਹੁਣ। ਆਹ ਵੀ ਛੋਟੂ, ਇਹਦੀ ਕੱਲ ਵੀ ਵੀਡੀਓ ਪਾਈ ਸੀ ਤੇ ਲੋਕਾਂ ਦੇ ਕਮੈਂਟ ਆਏ ਸੀ ਕਿ ਬਾਈ ਜੀ ਤੁਹਾਡੇ ਕੋਲ ਕੱਲਾ ਆਲੂ ਬੁਖਾਰਾ ਹੀ ਮਿਲਦਾ। ਆ ਲਓ, ਇੰਨੀ ਜ਼ਬਰਦਸਤ ਫਰੂਟਿੰਗ ਦੇ ਨਾਲ ਆਹ ਸਾਰਾ ਆਲੂ ਬੁਖਾਰਾ ਭਰਿਆ ਪਿਆ, ਹੱਥ ਨਹੀਂ ਲਾਇਆ ਜਾਂਦਾ ਵੀ ਦਿਲ ਨਹੀਂ ਕਰਦਾ ਕਿਤੇ ਕਿਰ ਨਾ ਜਾਏ ਥੱਲੇ, ਕਿਉਂਕਿ ਹਾਲੇ ਕੱਚੀ ਫਲਾਵਰ ਆ ਰਹੀ ਇਹਨੂੰ। ਆ ਲਓ, ਇੰਨਾ ਜ਼ਿਆਦਾ ਵਰਗੇ ਫਲਾਵਰ ਹੋ ਰਿਹਾ ਤੇ ਸਾਰਾ ਬੂਟਾ ਇਸ ਟਾਈਮ ਆਪਣੇ ਕੋਲ ਤਿਆਰ ਪਿਆ ਜੀ, ਦੇਖ ਸਕਦੇ ਹੋ। ਤੇ ਕੁਛ ਕੁ ਵੈਰਾਈਟੀਆਂ ਰਹਿ ਗਈਆਂ। ਅੰਬ ਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਆਪਣੇ ਕੋਲ ਅੰਬ ਵਿੱਚ ਵੀ ਹੈਗੀ ਹੈ। ਬਾਕੀ ਆਲੂ ਬੁਖਾਰਾ, ਆੜੂ, ਲੂਚਾ, ਨਾਸ਼ਪਾਤੀ, ਬੱਬੂ ਗੋਸ਼ਾ, ਇਹ ਤਾਂ ਆਲਰੇਡੀ ਆਪਣੇ ਕੋਲੇ ਹੈਗੀਆਂ ਹੀ ਆ। ਸੋ ਹੁਣ ਟਾਈਮ ਹੈ ਮਿੱਤਰੋ, ਤੇ ਹੁਣ ਲਾ ਸਕਦੇ ਆ ਜਿਨ੍ਹਾਂ ਨੇ ਇਨਡੋਰ ਆਊਟਡੋਰ ਪਲਾਂਟ ਲੈਣੇ ਆ ਤਾਂ ਸਜਾਵਟ ਵਾਸਤੇ, ਘਰ ਦੇ ਵਾਸਤੇ ਗਮਲੇ ਵਗੈਰਾ, ਉਹ ਵੀ ਸਾਰੇ ਆਪਣੇ ਕੋਲ ਹੁੰਦੇ ਆ। ਸੋ ਅੱਜ ਦੀ ਵੀਡੀਓ ਚਲਦੀ ਚਲਦੀ ਬਣਾਉਣ ਦਾ ਇਹੀ ਮਕਸਦ ਸੀਗਾ। ਤੇ ਬਾਕੀ ਤੁਹਾਨੂੰ ਅਸੀਂ ਹੁਣ ਉਧਰ ਜਿਹੜੇ ਕਿੰਨੂ ਦੇ ਪਲਾਂਟ ਪਏ ਆ ਉਹ ਵੀ ਦਿਖਾਉਂਦੇ ਆ, ਤੇ ਨਾਲ ਅੰਬ ਦੇ ਪਲਾਂਟ ਵੀ ਸਾਡੇ ਕੋਲ ਹੈਗੇ ਆ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ।